ਕੌਣ ਲੈਣਾ ਚਾਹੁੰਦਾ ਹੈ ਸਿਆਸੀ ਲੀਡਰਾਂ ਦੀ ਜਾਣ ਤੇ ਉਥੇ ਚੈਟ ਲੀਕ ਹੋਣ ਤੋਂ ਬਾਅਦ ਲਗਾਤਾਰ ਵਿਵਾਦ ਚੱਲਿਆ। ਵਾਰਿਸ ਪੰਜਾਬ ਦੇ ਜੱਥੇਬੰਦੀ ਤੇ ਗੰਭੀਰ ਇਲਜ਼ਾਮ ਤੱਕ ਲਗਾਏ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉਥੇ ਹੀ ਆ ਦੱਸਦੀ ਹੈ ਕਿ ਰਵਨੀਤ ਬਿੱਟੂ ਨੇ ਪਹਿਲਾ ਸਵਾਲ ਚੱਕੇ ਤੇ ਹੁਣ ਉਥੇ ਹੀ ਵਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਤੱਕ ਦੱਸਿਆ ਜਾ ਰਿਹਾ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਸੁਰੱਖਿਆ ਘਟਾਈ ਗਈ ਵਿਕਰਮ ਮਜੀਠੀਆ ਦੀ ਤੇ ਹੁਣ ਆ ਚੈਟ ਲੀਕ ਹੋ ਗਈ ਹੈ ਕਿਉਂ ਪੰਜਾਬ ਸਰਕਾਰ ਕਾਨੂੰਨ ਵਿਵਸਥਾ ਦੇ ਵੱਲ ਧਿਆਨ ਨਹੀਂ ਦੇ ਰਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਨੇ ਅਰਸ਼ਦੀਪ ਕਲੇਰ ਦਾ ਬਿਆਨ ਤੱਕ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉਥੇ ਹੀ ਚੈਟ ਲੀਕ ਹੋਣ ਤੋਂ ਬਾਅਦ ਕਈ ਸਵਾਲ ਖੜੇ ਹੋ ਗਏ ਨੇ ਕਿ ਕੌਣ ਸਿਆਸੀ ਲੀਡਰਾਂ ਦੀ ਜਾਨ ਲੈਣਾ ਚਾਹੁੰਦਾ ਹੈ ਤੇ ਉਥੇ ਵਿਕਰਮ ਮਜੀਠੀਆ ਦੀ ਕੀ ਜਾਨ ਨੂੰ ਖਤਰਾ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਸਵਾਲ ਤੱਕ ਖੜੇ ਹੋ ਗਏ ਨੇ ਤੇ ਉਥੇ ਹੀ ਲਗਾਤਾਰ ਗੰਭੀਰ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਨੇ ਤੇ ਜਿਸ ਤੋਂ ਬਾਅਦ ਹੁਣ ਸਿਆਸਤ ਹੋਰ ਵਿਪੱਖ ਦੀ ਹੋਈ ਨਜ਼ਰ ਆ ਰਹੀ ਆ ਆ ਤੁਹਾਨੂੰ ਸੁਣਾਉਣੇ ਅਰਸ਼ਦੀਪ ਕਲੇਰ ਦਾ ਹੋਰ ਕੀ ਕੁਝ ਕਹਿਣਾ ਪੰਜਾਬ ਦੇ ਦੋ ਐਸੇ ਵੱਡੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਗੰਭੀਰ ਚਰਚਾ ਹੋਣੀ ਬੇਹਤ ਜ਼ਰੂਰੀ ਹੈ ਪਹਿਲਾ ਮਸਲਾ ਹੈ ਪੰਜਾਬ ਦੀ ਕਿਸਾਨੀ ਦਾ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ ਉਹ ਸੜ ਕੇ ਸੁਆਹ ਹੋ ਰਹੀਆਂ ਔਰ ਦੂਜਾ ਮਸਲਾ ਹੈ ਇਸ ਬਾਰਡਰ ਸੂਬੇ ਦੀ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ ਔਰ ਮੈਂ ਆਸ ਕਰਦਾ ਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵਿਆਹ ਮੋੜ ਤੋਂ ਬਾਹਰ ਆਗੇ ਹੋਣਗੇ ਚਲੋ ਹਸਨ ਖੇਟਨ ਮਨਕਾ ਚੋ ਪਰ ਜਿਸ ਸਰਕਾਰ ਦੀ ਜਿਸ ਸੂਬੇ ਦੀ ਨੁਮਾਇੰਦਗੀ ਕਰਦੇ ਨੇ ਉਹਦੇ ਵੱਲ ਧਿਆਨ ਦੇਣਾ ਬੇਹਤ ਜ਼ਰੂਰੀ ਹੈ ਔਰ 3 ਸਾਲਾਂ ਦੇ ਵਿੱਚ ਆਪਾਂ ਜ਼ਿਆਦਾ ਸਮਾਂ ਦਿੱਲੀ ਦੀ ਜਿਹੜੀ ਖੁਸ਼ਾਮਦ ਆਪਾਂ ਉਹਦੇ ਚ ਹੀ گزارਤਾ ਅੱਜ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਸਰਕਾਰ ਸਪੈਸ਼ਲ ਗਰਦੌਰੀਆਂ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਮੁਆਵਜ਼ਾ ਦੇਵੇ ਕਿਉਂਕਿ ਕਿਸਾਨਾਂ ਦੇ ਹਾਲਾਤ ਠੀਕ ਨਹੀਂ ਹੈ। ਔਰ ਦੂਜਾ ਜਿਹੜਾ ਮਸਲਾ ਉਹ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ। ਆਇਤਨ ਗ੍ਰੇਨੇਡ ਬਲਾਸਟ ਹੁੰਦੇ ਨੇ ਕਦੇ ਠਾਣਿਆਂ ਤੇ ਹੋ ਜਾਂਦਾ ਹੈ ਕਦੇ ਵੱਡੇ ਪੰਜਾਬ ਦੇ ਜਿਹੜੇ ਲੀਡਰ ਹਨ ਉਹਨਾਂ ਦੇ ਘਰੇ ਹੋ ਜਾਂਦਾ ਹੈ। ਐਨ ਆਰ ਆਈਆਂ ਦੇ ਘਰੇ ਵੜ ਕੇ ਗੋਲੀਆਂ ਮਾਰ ਦਿੰਦੇ ਨੇ ਔਰ ਸਪੈਸ਼ਲੀ ਗੈਂਗਸਟਰਾਂ ਦੀ ਤਜਕੜ ਟਿਕਟੌਕ ਤੇ ਚੈਟ ਹੀ ਵਾਇਰਲ ਹੋ ਜਾਂਦੀ ਹੈ। ਪੰਜਾਬ ਦੇ ਵੱਡੇ ਅਫਸਰ ਸਰਕਾਰੀ ਦਫਤਰਾਂ ਚੋਂ ਬਹਿ ਕੇ ਜਾਨੂ ਮਾਰਨ ਦੀਆਂ ਧਮਕੀਆਂ ਦੇ ਦਿੱਤੀ। ਪਰ ਜੋ ਕੱਲ ਹੋਇਆ ਉਹ ਤਾਂ ਕਮਾਲ ਹੀ ਹੋ ਗਿਆ। ਇੱਕ ਚੈਟ ਲੀਕ ਹੋਈ ਜਿਹਨੂੰ ਮੀਡੀਆ ਵੱਲੋਂ ਚਲਾਇਆ ਜਾ ਰਿਹਾ ਕਿ ਅਮਰਿਤਪਾਲ ਦੇ ਸਾਥੀਆਂ ਦੀ ਚੈਟ ਹੈ। ਜਿਦੇ ਚ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਾਰਨ ਦੀ ਗੱਲ ਹੋ ਰਹੀ ਹੈ। ਰਵਨੀਤ ਬਿੱਟੂ ਸਾਹਿਬ ਨੂੰ ਮਾਰਨ ਦੀ ਗੱਲ ਹੋ ਰਹੀ ਹੈ। ਸਰਦਾਰ ਵਿਕਰਮ ਸਿੰਘ ਮਜੀਠੀਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਨੇਤਾ ਨੇ ਉਹਨਾਂ ਨੂੰ ਮਾਰਨ ਦੀ ਗੱਲ ਹੋ ਰਹੀ। ਔਰ ਮੈਂ ਯਾਦ ਕਰਾ ਦਿਆਂ ਕਿ ਹਲੇ ਪਿਛਲੇ ਦਿਨੀ ਇੱਕ ਪੋਲਿਟিক্যাল ਡਿਸੀਜਨ ਤਹਿਤ ਸਰਕਾਰ ਨੇ ਵਿਕਰਮ ਮਜੀਠੀਆ ਸਾਹਿਬ ਦੀ ਸੁਰੱਖਿਆ ਹਟਾਈ ਹੈ ਤੇ ਹੁਣ ਆ ਚਿਹਰੇ। ਕੀ ਅਸੀਂ ਗਲਤੀਆਂ ਤੋਂ ਹਲੇ ਤੱਕ ਕੁਝ ਨਹੀਂ ਸਿੱਖ ਰਹੇ? ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਕੁਝ ਨਹੀਂ ਸਿੱਖਿਆ। ਔਰ ਉਹ ਸਾਰੀਆਂ ਚੀਜ਼ਾਂ ਇਹ ਪੰਜਾਬ ਲਈ ਬੇਹਦ ਘਾਤਕ ਨੇ ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਹ ਪੰਜਾਬ ਪੈਰਾਸਰ ਹੋਇਆ। ਕੋਈ ਨਹੀਂ ਭੁੱਲਿਆ ਉਹ 80 ਤੇ 90 ਦੇ ਦਹਾਕੇ ਦਾ ਉਹ ਕਾਲਾ ਦੌਰ। ਔਰ ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਪੰਜਾਬ ਦੁਬਾਰਾ ਉਹ ਸੱਕ ਦੀ ਭੱਟੀ 'ਚ ਜਾਵੇ ਜਿਹੜਾ ਕਿ ਅਨਫੋਰਚੂਨੇਟਲੀ ਜਾ ਰਿਹਾ ਹੈ। ਲॉ ਐਂਡ ਆਰਡਰ ਦੀ ਸਥਿਤੀ ਸਰਕਾਰ ਦੇ ਹੱਥ ਤੋਂ ਤਿਲਕਦੀ ਜਾ ਰਹੀ ਸੋ ਇਹ ਜਿਹੜਾ ਮਸਲਾ ਇਹ ਬੇਹਤ ਗੰਭੀਰ ਹੈ ਔਰ ਇਹ ਜਿਹੜੀ ਚੈਟ ਵਾਇਰਲ ਹੋਈ ਹੈ ਇਹਦੀ ਦੀਪ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਚਾਹੇ ਪੰਜਾਬ ਸਰਕਾਰ ਕਰੇ ਕੇਂਦਰੀ ਏਜੰਸੀਆਂ ਕਰਨ ਕਿਉਂਕਿ ਪੰਜਾਬ ਲਈ ਕੋਈ ਸ਼ੁਭ ਸੰਕੇਤ ਨਹੀਂ ਔਰ ਕਦੇ ਕੁਝ ਐਸਾ ਹੋ ਗਿਆ ਕੁਝ ਐਸਾ ਵਾਪਰ ਗਿਆ ਉਰੇ ਉਹ ਅੱਗ ਲੱਗਣੀ ਹੈ ਫਿਰ ਉਹ ਅੱਗ ਦੀ ਆੜ ਦੇ ਵਿੱਚ ਸਾਡੇ ਹੀ ਨੌਜਵਾਨਾਂ ਦੀ ਬਲੀ ਚੜਨੀ ਹੈ ਇਹ ਬਹੁਤ ਇਹਦੇ ਜਿਹੜੇ ਸਿੱਟੇ ਹੁੰਦੇ ਨੇ ਫਿਰ ਬੇਹਦ ਘਾਤਕ ਬਣ ਜਾਂਦੇ ਨੇ ਬੇਹਦ ਡਰਾਵਨੇ ਬਣ ਜਾਂਦੇ ਨੇ ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਨੂੰ ਅਪੀਲ ਕਰਦਾ ਕਿ ਪੰਜਾਬ ਕਣੀ ਧਿਆਨ ਦਿੱਤਾ ਜਾਵੇ। ਵਾਅਦੇ ਤਾਂ ਜਿਹੜੇ ਤੁਸੀਂ ਕੀਤੇ ਸੀ ਤੁਸੀਂ ਨਿਭਾ ਨਹੀਂ ਸਕੇ, ਤੁਸੀਂ ਇੱਕ ਵਾਅਦਾ ਨਹੀਂ ਪੂਰਾ ਕਰ ਸਕੇ। ਪਰ ਲਾਅ ਐਂਡ ਆਰਡਰ ਜਿਹੜੀ ਕਿ ਇੱਕ ਬੇਸਿਕ ਨੈਸੈਸਿਟੀ ਹੈ, ਉਹ ਵੀ ਇੱਕ ਬਾਰਡਰ ਸੂਬੇ ਦੀ ਜਿਹਦਾ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ। ਅਰੇ ਉਸ ਤਰੀਕੇ ਦੇ ਹਾਲਾਤ ਉਰੇ ਜਿਹੜੇ ਬਣ ਰਹੇ ਨੇ, ਇਹ ਪੰਜਾਬ ਦੇ ਲਈ ਬੇहद ਮੰਦ ਭਾਗੇ ਨੇ ਔਰ ਇਹਨਾਂ ਦੇ ਸਿੱਟੇ ਨੇ ਜਿਹੜੇ ਉਹ ਬੇहद ਭਿਆਨਕ ਹੋਣਗੇ ਸੋ ਕਿਰਪਾ ਕਰਕੇ ਆ ਦਿੱਲੀ ਦੀ ਰਾਜਨੀਤੀ ਆ ਦਿੱਲੀ ਦੇ ਲੀਡਰਾਂ ਨੂੰ ਖੁਸ਼ਾਮਤ ਕਰਨੀ ਛੱਡ ਕੇ ਪੰਜਾਬ ਦੇ ਉੱਤੇ ਕੇਂਦਰਿਤ ਹੋਇਆ ਜਾਵੇ ਪੰਜਾਬ ਦੀ ਸਰਕਾਰ ਨੂੰ ਸੰਭਾਲਿਆ ਜਾਵੇ ਤੇ 2 ਸਾਲ ਜਿਹੜੇ ਰਹਿ ਗਏ ਨੇ ਉਹ ਪੰਜਾਬ ਦੇ ਉੱਤੇ ਲਾ